ਹਾਂਜੀ ਬਾਠ ਸਾਹਿਬ, ਅੱਜ ਸੇਖਾ ਪਿੰਡ ਵਿਖੇ ਬੈਠੇ ਹੋ, ਭਾਰੀ ਇਕੱਠ ਕੀਤਾ ਗਿਆ, ਕੀ ਮਸਲਾ ਹੈ, ਕਿਉਂ ਇਕੱਠ ਕਰਨਾ ਪਿਆ?
ਦੇਖੋ ਜੀ, ਪਿਛਲੇ ਦਿਨੀ ਸਾ ਸਾਰੇ ਬਰਨਾਲੇ ਨੂੰ ਹੀ, ਹੁਣ ਤਾਂ ਲਗਭਗ ਸਾਰੇ ਪੰਜਾਬ ਨੂੰ ਹੀ ਪਤਾ ਵੀ ਇੱਕ ਪਰਿਵਾਰ ਦੇ ਤਿੰਨ ਜੀਆਂ ਦਾ ਬੜੀ ਬੇਰਹਿਮੀ ਨਾਲ ਕਤਲ ਕੀਤਾ ਗਿਆ। ਜਿਹੜਾ ਦੋਸ਼ੀ ਆ ਉਹ ਗ੍ਰਿਫਤਾਰ ਤਾਂ ਕਰ ਲਿਆ ਪੁਲਿਸ ਨੇ, ਪਰ ਕਿਉਂਕਿ ਸਾਰੇ ਨਗਰ ਦੀ ਮੰਗ ਆ ਇਹ ਵੀ ਉਸ, ਕਿਉਂਕਿ ਦੇਖੋ ਤਿੰਨ ਜੀਆਂ ਦਾ ਕਤਲ ਹੋਇਆ ਤੇ ਕਿਸੇ ਇੱਕ ਬੰਦੇ 'ਚ ਇੰਨੀ ਤਾਕਤ ਨਹੀਂ ਹੁੰਦੀ ਉਹ ਇੰਨੇ ਕਤਲ ਪਲਾਨ ਕਰ ਸਕੇ ਤੇ ਕਰ ਸਕੇ। ਦੇਖੋ, ਸਾਰੇ ਜਾਣਦੇ ਆ ਆਪਾਂ। ਸੋ ਸਾਰਾ ਜਿਹੜਾ ਸੇਖਾ ਪਿੰਡ ਆ, ਉਹ ਸਾਰਿਆਂ ਦੀ ਇਹ ਮੰਗ ਆ ਵੀ ਭਾਈ ਇਹ ਐਫ ਆਈ ਆਰ ਦੇ ਵਿੱਚ ਜਿਹੜਾ ਉਸ ਦੋਸ਼ੀ ਦਾ ਪਰਿਵਾਰ ਆ ਉਹਨੂੰ ਨਾਮਜ਼ਦ ਕਰਨਾ ਚਾਹੀਦਾ, ਉਹਨੂੰ ਨਾਮਜ਼ਦ ਕਰਕੇ ਪ੍ਰੋਪਰ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਤੇ ਇਹਨੂੰ ਸਿਰੇ ਲਾਉਣਾ ਚਾਹੀਦਾ। ਤੇ ਨਾਲੇ ਸਾਰਾ ਨਗਰ ਦੀ ਇਹ ਮੰਗ ਆ ਵੀ ਉਹ ਜਿਹੜਾ ਦੋਸ਼ੀ ਆ ਉਹਨੇ ਇੱਥੋਂ ਦੀ ਜਾਇਦਾਦ ਵੀ ਉਸ ਪਰਿਵਾਰ ਦੀ ਵੇਚੀ ਜਿਹਦੇ ਨਾਲ ਉਹਨੇ ਇਹ ਐਡਾ ਵੱਡਾ ਭਿਆਨਕ ਧਰੋਹ ਕਮਾਇਆ, ਉਹਨਾਂ ਦੀ ਜਾਇਦਾਦ ਵੀ ਵੇਚੀ, ਉਹ ਪੈਸੇ ਕਿੱਥੇ ਨੇ, ਕਿਵੇਂ ਉਹਨੇ ਕਿਵੇਂ ਉਹ ਪੈਸੇ ਵਰਤੇ। ਸੋ ਸਾਰੀਆਂ ਚੀਜ਼ਾਂ ਦੀ ਇਨਵੈਸਟੀਗੇਸ਼ਨ ਦਾ ਵਿਸ਼ਾ ਤੇ ਇਹਨਾਂ ਸਾਰਿਆਂ ਨੂੰ ਚੀਜ਼ਾਂ ਨੂੰ ਇਨਵੈਸਟੀਗੇਟ ਆ ਜਿਹੜਾ ਕਰਨਾ ਚਾਹੀਦਾ। ਪਰ ਜਿਹੜੀ ਦੁੱਖ ਦੀ ਗੱਲ ਆ, ਜਿਹੜਾ ਅੱਜ ਕਾਰਨ ਆ ਜਿਹੜਾ ਧਰਨਾ ਲੱਗਣ ਦਾ, ਉਹ ਇਹ ਆ ਇੱਥੇ ਇਕੱਠੇ ਹੋਣ ਦਾ, ਮਤਲਬ ਕਿ ਕੱਲ ਪੁਲਿਸ ਅਫਸਰਾਂ ਕੋਲ ਗਏ ਸੀਗੇ ਸਾਰੇ ਇਕੱਠੇ ਹੋ ਕੇ, ਉੱਥੇ ਉਹਨਾਂ ਦਾ ਜਿਹੜਾ ਵਤੀਰਾ ਇਹਨਾਂ ਨੂੰ ਬਹੁਤ ਮਾੜਾ ਲੱਗਿਆ, ਕਿਉਂਕਿ ਉਹਨਾਂ ਨੇ ਗੱਲ ਵੀ ਐਂ ਲੱਗਿਆ ਵੀ ਉਹ ਉਹਨਾਂ ਦੇ ਹੱਕ ਦੀ ਗੱਲ ਕਰ ਰਹੇ ਆ। ਤੁਸੀਂ ਦੇਖੋ ਸਾਰਿਆਂ ਇਹਨਾਂ ਦਾ ਕੋਈ ਨਿੱਜੀ ਵੈਰ ਵਿਰੋਧ ਥੋੜੀ ਆ ਉਸ ਉਸ ਇਨਸਾਨ ਨਾਲ ਯਾਰ, ਉਹਨੇ ਐਡਾ ਵੱਡਾ ਕੰਮ ਕਰਤਾ ਹੈ, ਉਹਨੇ ਤਿੰਨ ਜੀਆਂ ਨੂੰ ਯਾਰ ਹੈ, ਉਸ ਜਵਾਕ ਨੂੰ ਛੋਟੀ ਉਮਰ ਦੇ ਨੂੰ, ਉਹ ਕੁੜੀ ਦੀ ਵਿਚਾਰੀ ਦੀ, ਮੈਨੂੰ ਤਾਂ ਇਹ ਵੀ ਪਤਾ ਲੱਗਾ ਵੀ ਉਹਦਾ ਵਿਆਹ ਵੀ ਰੱਖਿਆ ਹੋਇਆ ਸੀ, ਵਿਆਹ ਰੱਖਿਆ ਹੋਇਆ ਸੀ, ਪੱਚੀ ਸਾਲ ਦੀ ਉਹਦੀ ਉਮਰ ਸੀ ਯਾਰ ਹੈ, ਤੇ ਉਹਨੇ ਐਡਾ ਮਾੜਾ ਕੰਮ ਕਰਤਾ। ਤੇ ਹੁਣ ਕਿਸੇ ਦਾ ਜੀ ਥੋੜੀ ਕਰਦਾ ਵੀ ਅਸੀਂ ਵੀ ਉਹਦਾ ਪਿਆਰ ਜਿਹੜਾ ਉਹਦਾ ਪਰਿਵਾਰ ਨਾਮਜ਼ਦ ਕਰਾਉਣ ਨੂੰ ਕੋਈ ਨਿੱਜੀ ਵੈਰ ਵਿਰੋਧ ਥੋੜੀ ਆ। ਇਹ ਤਾਂ ਜਦੋਂ ਉਹਨੇ ਐਡਾ ਕੰਮ ਕਰਤਾ, ਐਡਾ ਮਾੜਾ ਕੰਮ ਕਰਤਾ, ਤਾਂ ਸਾਰਿਆਂ ਨੇ ਕਹਿਣਾ ਹੀ ਆ ਵੀ ਭਾਈ ਉਹਨੂੰ ਪ੍ਰੋਪਰ ਇਨਵੈਸਟੀਗੇਟ ਕਰੋ, ਤੇ ਇਹਦੇ 'ਚ ਮਾੜੀ ਗਲਤ ਗੱਲ ਕੀ ਆ? ਸੋ ਦੇਖੋ ਜਿਹੜਾ ਰਵੱਈਆ ਪੁਲਿਸ ਦਾ ਉਹ ਨਿੰਦਣਯੋਗ ਆ ਤੇ ਉਹ ਸੈਟੀਸਫੈਕਟਰੀ ਨਹੀਂ। ਸੋ ਅਸੀਂ ਇਹੀ ਅੱਜ ਮੰਗ ਕਰਦੇ ਹਾਂ ਡੀਸੀ ਬਰਨਾਲਾ, ਐਸਐਸਪੀ ਬਰਨਾਲਾ ਨੂੰ ਵੀ ਇਹਦੇ ਵਿੱਚ ਖੁਦ ਉਹ ਆਪਦਾ ਨਿੱਜੀ ਇੰਟਰਸਟ ਲੈ ਕੇ ਇਹਨੂੰ ਪ੍ਰੋਪਰ ਇਨਵੈਸਟੀਗੇਟ ਕਰਨ ਤੇ ਸਾਰੇ ਜਿਹੜੇ ਦੋਸ਼ੀ ਨੇ ਉਹ ਨਾਮਜ਼ਦ ਹੋਣੇ ਚਾਹੀਦੇ ਆ। ਅਸੀਂ ਇਹ ਵੀ ਕਹਿੰਦੇ ਆ ਵੀ ਕਿਸੇ ਬੇਦੋਸ਼ੀ ਨੂੰ ਵੀ ਕੋਈ ਸਜ਼ਾ ਨਹੀਂ ਹੋਣੀ ਚਾਹੀਦੀ ਤੇ ਦੋਸ਼ੀ ਕੋਈ ਬਚਣਾ ਨਹੀਂ ਚਾਹੀਦਾ, ਤੇ ਇਹ ਮਿਸਾਲੀ ਆ ਜਿਹੜਾ ਇਹ ਕਰਨਾ ਚਾਹੀਦਾ ਤਾਂ ਕਿ ਤਾਂ ਜੋ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਹਾਦਸੇ ਨਾ ਵਾਪਰਨ।
ਬਟ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਜੇ ਮੰਨ ਲਓ ਤੁਹਾਨੂੰ ਇਨਸਾਫ ਨਹੀਂ ਮਿਲਦਾ ਤਾਂ ਤੁਸੀਂ ਕਿਹੜੇ ਕਿਹੜੇ ਪੁਲਿਸ ਮੁਲਾਜ਼ਮ ਨੂੰ ਮਿਲੇ ਹੋ ਤੇ ਕੀ ਅਗਲਾ ਸੰਘਰਸ਼ ਹੋਏਗਾ?
ਦੇਖੋ ਜੀ, ਹੁਣ ਕੱਲ੍ਹ ਤੱਕ ਦਾ ਉਹਨਾਂ ਨੇ ਸਮਾਂ ਦਿੱਤਾ, ਹੁਣ ਕੱਲ੍ਹ ਤੱਕ ਦੇਖਦੇ ਹਾਂ।
ਕਿਹਨਾਂ ਨੂੰ ਮਿਲੇ ਸਰ?
ਕੱਲ੍ਹ ਐਸਐਸਪੀ ਐਸਐਸਪੀ ਸਾਹਿਬ ਨੂੰ ਮਿਲੇ ਸੀ, ਪਹਿਲਾਂ ਡਿਪਟੀ ਸਾਹਿਬ ਨੂੰ ਮਿਲੇ ਸੀ, ਫਿਰ ਐਸਐਸਪੀ ਸਾਹਿਬ ਨੂੰ ਮਿਲੇ ਸੀ, ਤੇ ਉਹ ਕਹਿੰਦੇ ਵੀ ਅਸੀਂ ਰਿਮਾਂਡ ਤੇ ਉਹਨੂੰ ਲਿਆ ਤੇ ਰਿਮਾਂਡ ਤੇ ਉਹ ਤੋਂ ਸਾਰੀ ਚੀਜ਼ ਉਹ ਦੱਸੂਗਾ ਤੇ ਉਹਦੇ ਅਕੋਰਡਿੰਗਲੀ ਉਹ ਐਫ ਆਈ ਆਰ ਆ ਜਿਹੜੀ ਉਹਦੇ ਵਿੱਚ ਤਬਦੀਲੀਆਂ ਕਰਨਗੇ। ਤੇ ਅਸੀਂ ਉਹੀ ਚਲੋ ਕੱਲ੍ਹ ਤੱਕ ਉਹ ਕਰ ਦੇਣਗੇ ਸਾਨੂੰ ਸਾਰੇ, ਹੋਪਫੁਲੀ ਸਾਨੂੰ ਉਮੀਦ ਆ ਵੀ, ਪਰ ਜੇ ਉਹਨਾਂ ਨੂੰ ਨਾਮਜ਼ਦ ਨਹੀਂ ਕਰਦੇ ਤਾਂ ਸਾਰੇ ਨਗਰ ਨੇ ਅੱਜ ਇਹੀ ਫੈਸਲਾ ਲਿਆ ਵੀ ਅਸੀਂ ਫਿਰ ਤਿੱਖਾ ਸੰਘਰਸ਼ ਵਿੱਢਾਂਗੇ ਤੇ ਸਾਨੂੰ ਜੋ ਵੀ ਅੱਗੇ ਕਰਨਾ ਪਿਆ ਇਹ ਚੀਜ਼ ਮਤਲਬ ਕਿ ਕਰੂਗਾ ਸਾਰਾ ਨਗਰ।
ਹਰਮਿੰਦਰ ਸਿੰਘ ਜੀ।
ਇਹ ਕੋਈ ਇਕੱਲੇ ਸੇਖੇ ਨਗਰ ਦੀ ਭਲਾਈ ਵਾਸਤੇ ਨਹੀਂ, ਇਹ ਕੋਈ ਇਕੱਲੇ ਸੇਖੇ ਨਗਰ ਦੀ
ਅੱਜ ਇੱਥੇ ਇਕੱਠ ਕੀਤਾ ਗਿਆ, ਕਿਸ ਵਿਸ਼ੇ ਨੂੰ ਲੈ ਕੇ ਜਿਹੜਾ ਅੱਜ ਸੇਖਾ ਪਿੰਡ ਦੇ ਵਿੱਚ ਇਕੱਠ?
ਇਹ ਮਿਸ਼ਨ ਨੂੰ ਲੈ ਕੇ ਕੀਤਾ ਗਿਆ ਜੀ।
ਭਲਾਈ ਵਾਸਤੇ ਨਹੀਂ ਉਹ ਨੋਮੀਨੇਟ ਹੋਣੇ ਚਾਹੀਦੇ, ਉਹ ਨੋਮੀਨੇਟ ਹੋਣੇ ਚਾਹੀਦੇ ਨੇ ਸਮਾਜ ਦੀ ਭਲਾਈ ਵਾਸਤੇ।
ਸਾਡੇ ਨਗਰ ਦੇ ਵਿੱਚ ਤਿੰਨ ਕਤਲ ਹੋ ਚੁੱਕੇ ਜੋ ਸਾਡੇ ਨਗਰ ਦੇ ਬੰਦੇ ਨਹੀਂ ਕਰੇ ਹੈ, ਪਾਪ ਕੀਤਾ ਉਹਨੇ।
ਬਾਈ ਜੀ, ਜੇ ਉਹ ਬਾਹਰ ਖੁੱਲੇ ਰਹਿ ਗਏ ਤਾਂ ਕੀ ਪਤਾ ਉਹ ਕੱਲ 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 ਕਿਹਨੂੰ ਮਾਰਨ।
ਉਸ ਦੇ ਸੰਬੰਧ ਦੇ ਵਿੱਚ ਉਹ 'ਤੇ ਕੋਈ ਪੂਰੀ ਸੁਣਵਾਈ ਨਹੀਂ ਹੋ ਰਹੀ ਜੀ, ਉਹਦੇ ਸੰਬੰਧ 'ਚ ਇਕੱਠ ਕੀਤਾ ਗਿਆ ਜੀ।
ਤੋ ਇਹ ਸਾਡੇ ਸਮਾਜ ਦੀ ਭਲਾਈ ਵਾਸਤੇ ਜਿਹੜਾ ਸਹੀ ਇਨਵੈਸਟੀਗੇਸ਼ਨ ਹੈ ਜਿਹੜੀ ਉਹ ਪੁਲਿਸ ਨੂੰ ਕਰਨੀ ਚਾਹੀਦੀ।
ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਜੀ, ਜਿਹੜੇ ਇਹਦੇ ਵਿੱਚ ਪਰਿਵਾਰ ਹੈ ਉਹਨਾਂ ਦਾ, ਉਹਨੂੰ ਨਾਮਜ਼ਦ ਕੀਤਾ ਜਾਵੇ, ਦੋ ਦੋਸ਼ੀਆਂ ਨੂੰ ਪੂਰਨ ਪੂਰੀ ਸਜ਼ਾ ਦਿੱਤੀ ਜਾਵੇ ਜੀ।
ਜਿਸ ਤਰ੍ਹਾਂ ਸਰ, ਕੱਲ੍ਹ ਇੱਕ ਪੁਲਿਸ ਨੇ ਇੱਕ ਬੰਦੇ ਨੂੰ ਅਰੈਸਟ ਕੀਤਾ ਹੈ, ਉਹਨਾਂ ਨੇ ਕਿਹਾ ਵੀ ਹੈ ਵੀ ਇਸ ਬੰਦੇ ਨੇ ਕਤਲ ਕੀਤੀ ਹੈ, ਪਰ ਕੀ ਲੱਗ ਰਿਹਾ ਤੁਹਾਨੂੰ, ਤੁਸੀਂ ਮਤਲਬ ਕਿ ਕਿਸ ਤਰ੍ਹਾਂ ਕਹਿ ਸਕਦੇ ਹੋ ਵੀ ਉਹਦਾ ਪਰਿਵਾਰ ਵੀ?
ਸਰਕਾਰ ਦਾ ਕਿਸੇ ਨਾਲ ਐ ਕੋਈ ਮਾੜੀ ਮੋਟੀ ਗੱਲ ਹੋ ਜਾਂਦੀ ਆ, ਉਹ ਤਾਂ ਪੁਲਿਸ ਪਹੁੰਚ ਜਾਂਦੀ ਆ, ਪਰ ਅਦਰਵਾਈਜ਼
ਦੇਖੋ ਜੀ, ਇੱਕ ਉਹਨੇ ਕਹਾਣੀ ਬਣਾਈ ਵੀ ਮੈਂ ਤਿੰਨ ਜਣਿਆਂ ਨੂੰ ਨਹਿਰ 'ਚ ਧੱਕਾ ਦਿੱਤਾ ਵਾਰੀ ਵਾਰੀ। ਜਿਹੜਾ ਮੁੰਡਾ ਉਹ ਇੱਕੀ ਸਾਲ ਦਾ, ਲੜਕੀ ਛੱਬੀ ਸਾਲ ਦੀ ਹੈ, ਪੱਚੀ ਸਾਲ ਦੀ ਹੈ, ਆਪ ਪੂਰੀ ਕਾਇਮ ਆ, ਉਹ ਕੰਮ ਧੰਦੇ ਕਰਦੀ ਸੀ।
ਅਖਬਾਰ ਅਖਬਾਰਾਂ ਨੂੰ ਵੀ ਉਹ ਕਰਤਾ ਪੁਲਿਸ ਨੇ, ਜਦੋਂ ਪੁਲਿਸ ਜਦੋਂ ਆਪਦੀ ਕਾਰਵਾਈ ਤੇ ਆ ਗਈ ਤਾਂ ਅਖਬਾਰਾਂ ਵਾਲੀਆਂ ਗੱਡੀਆਂ ਥਾਣੀਆਂ ਖੜਾ ਲਿਆ ਹੈ।
ਤਿੰਨ ਬੰਦਿਆਂ ਨੂੰ ਇੱਕ ਬੰਦਾ ਨਹੀਂ ਧੱਕਾ ਦੇ ਸਕਦਾ।
ਇਹ ਇਹ ਇਨਵੈਸਟੀਗੇਟ ਕਰਨਾ ਪੁਲਿਸ ਲਈ ਕਿੱਡੀ ਕੁ ਗੱਲ ਆ।
ਤੁਸੀਂ ਪਰਿਵਾਰ ਨੂੰ ਜਿਹੜਾ ਕਹਿ ਰਹੇ ਹੋ ਵੀ ਪਰਿਵਾਰ ਨੂੰ ਨਾਲ ਨਾਮਜ਼ਦ ਕੀਤਾ ਜਾਵੇ, ਅਟੈਚ ਕੀਤਾ ਜਾਵੇ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਵੀ ਪਰਿਵਾਰ ਉਹਨਾਂ ਦਾ ਦੋਸ਼ੀ ਹੈ ਨਾਲ?
ਉਹ ਮਤਲਬ ਕਿ ਕਿਤੇ ਨਾ ਕਿਤੇ ਪੁਲਿਸ ਦੀ ਜਿਹੜੀ ਸ਼ੰਕਾ ਵੀ ਪੁਲਿਸ ਤੇ ਜਿਹੜਾ ਇਨਵੈਸਟੀਗੇਸ਼ਨ ਆ ਸਹੀ।
ਅਸੀਂ ਉਹ ਦੋਸ਼ੀ ਆਏ ਆ ਜੀ। ਪੌਣੇ ਸੱਤ ਕਿੱਲੇ ਵਾਹਣ ਦੇ ਝੋਟੇ ਦਾ ਸਿਰ ਉਹਨੇ ਜ਼ਮੀਨ ਵੇਚੀ, ਉਹ ਵੇਚ ਕੇ ਚਾਰ ਕਿੱਲੇ ਇਧਰ ਮਹਿੰਗੀ ਜ਼ਮੀਨ ਲਈ ਉਹਨੇ।
ਉਹ ਤਾਂ ਉਹਨਾਂ ਦੇ ਚੰਡ ਲੱਗੇ ਹੋਏ ਆ, ਫੋਟੋਆਂ ਦੇਖੋ, ਤੇ ਮਤਲਬ ਹੁਣ ਕੋਈ ਨਹਿਰ 'ਚ ਤਾਂ ਚੰਡ ਵੱਜੇ ਪਹਿਲੇ ਵੱਜੇ ਆ ਹਨਾ, ਉਹ ਕਿਸ ਹਿਸਾਬ ਨਾਲ ਕਿੱਥੇ ਹੋਇਆ
ਉਹ ਜ਼ਮੀਨ ਦਾ ਜ਼ਮੀਨ ਉਹਨੇ ਕਿਸੇ ਸਾਲ ਜਾਸੀ ਨਾਲ ਮੰਨ ਜਿਹੜੀ ਵੇਚੀ ਆ ਉਹ। ਪਹਿਲਾਂ ਤਾਂ ਦੇਖੋ ਉਹਨਾਂ ਦੇ ਉਹ ਬੰਦੇ ਨੇ ਆਪਦੀ ਜ਼ਮੀਨ ਵੇਚ ਚੁੱਕਿਆ ਸੀਗਾ ਪਹਿਲੀਆਂ ਦੇ ਵਿੱਚ। ਉਸ ਤੋਂ ਬਾਅਦ ਉਹਨੇ ਪਹਿਲਾਂ ਤਾਂ ਅੱਧਾ ਕਿੱਲਾ ਸੁਣਦੇ, ਹੁਣ ਸੁਣਦਾ ਵੀ ਡੇਢ ਕਿੱਲਾ ਉਹਨੇ ਵਾਹਣ ਦਾ ਲਿਆ।
ਕੀ ਪਤਾ, ਪਰ ਇਹਨਾਂ ਚੀਜ਼ਾਂ ਦੀ ਪੁਲਿਸ ਨੂੰ ਪ੍ਰੋਪਰ ਕਰਨਾ ਚਾਹੀਦਾ ਤੇ ਇਹਦੀ ਇਨਵੈਸਟੀਗੇਸ਼ਨ ਕਰਕੇ ਨਗਰ ਦੇ ਮੂਹਰੇ, ਲੋਕਾਂ ਮੂਹਰੇ ਰੱਖਣਾ ਤਾਂ ਹੀ ਲੋਕਾਂ ਨੂੰ ਜਿਹੜਾ ਸਹੀ ਇਨਸਾਫ ਲੋਕਾਂ ਨੂੰ ਮਹਿਸੂਸ ਹੋਊਗਾ ਵੀ।
ਘਰ ਉਹਨੇ ਅਲੱਗ ਲੈ ਕੇ ਉਹਦੇ ਵਿੱਚ ਸੱਤਰ ਅੱਸੀ ਲੱਖ ਰੁਪਈਆ ਕੋਠੀ ਤੇ ਲਾਇਆ ਜੀ। ਬਲਕਿ ਉਹਦੇ ਕੋਲੇ ਕੋਈ ਬਿਜ਼ਨਸ ਜਾਂ ਕੋਈ ਕਮਾਈ ਦਾ ਸਾਧਨ ਕੁਝ ਵੀ ਨਹੀਂ ਹੈਗਾ। ਉਸ ਤੋਂ ਬਾਅਦ ਉਹਨੇ ਤਿੰਨ ਵਾਰੀ ਨਵੀਆਂ ਗੱਡੀਆਂ ਬਦਲੀਆਂ। ਇਸ ਟਾਈਮ ਨਵੀਂ ਗੱਡੀ ਲੈ ਕੇ ਉਹ ਬੰਦਾ ਥਾਣੇ 'ਚ, ਥਾਣਿਆਂ ਨੇ ਗੱਡੀ ਫੜੀ ਆ, ਉਹ ਜਿਹੜੀ ਗੱਡੀ 'ਚ ਉਹ ਕੰਮ ਕਰਕੇ ਆਇਆ, ਉਹ ਬਿਲਕੁਲ ਸਵਿਫਟ ਗੱਡੀ ਨਵੀਂ ਕਢਾਈ ਹੈਗੀ। ਤੇ ਜਿਹੜਾ ਮੁੰਡਾ ਸੀ, ਮੁੰਡੇ ਤੇ ਉਹਨੇ ਤੀਹ ਚਾਲੀ ਲੱਖ ਰੁਪਈਆ ਬਾਹਰ ਤੋਰਨ ਵਾਸਤੇ ਉਹ ਖਰਚ ਕੀਤਾ ਜੀ।
ਇਹ ਪਰਿਵਾਰ ਨਾਲ ਕੀ ਰਿਸ਼ਤਾ ਸੀ ਇਹ ਜਿਹਾ ਉਹਦਾ, ਜਿਹੜਾ ਵੀ ਇੰਨੀ ਜ਼ਮੀਨ ਵੀ ਦਿੱਤੀ, ਇੰਨਾ ਪੈਸਾ ਵੀ ਦਿੱਤਾ?
ਉਹ ਸਿਰਫ ਜੀ ਇੱਕ ਦੋਧੀ ਸੀਗਾ, ਪਹਿਲਾਂ ਦੁੱਧ ਲੈ ਕੇ ਜਾਂਦਾ ਸੀ, ਉਸ ਤੋਂ ਬਾਅਦ ਇਹਨਾਂ ਨੂੰ ਦੁੱਧ ਉਹਦਾ ਕੁਛ ਚਲੋ ਆਪ ਹੁੰਦੇ ਨੇ ਸ਼ਰੀਕੇ 'ਚ ਕੁਛ ਤਰ੍ਹਾਂ ਥੋੜਾ ਬਹੁਤਾ ਸ਼ਰੀਕੇ 'ਚ ਕਲੇਸ਼ ਪੈ ਗਿਆ। ਕਲੇਸ਼ ਕੁਛ ਨਹੀਂ ਸੀ, ਜ਼ਮੀਨ ਇਹਦੇ ਨਾਂ ਸੀ, ਬਸ ਉਹ ਬੰਦੇ ਨੇ ਐਸਾ ਮਨ ਪਰਿਵਾਰ ਨੂੰ ਸ਼ਰੀਕੇ ਨੂੰ ਤੋੜਨ ਵਾਸਤੇ ਇਹੋ ਜਿਹੀਆਂ ਗੱਲਾਂ ਕੀਤੀਆਂ, ਇਹਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਉਹਨਾਂ ਨੂੰ ਜਦੋਂ ਕਰਤਾ ਨਾ ਵੀ ਇਹ ਵਿੱਚ ਵੜ ਗਿਆ ਉਹਦੇ, ਉਸ ਤਰ੍ਹਾਂ ਪਰਿਵਾਰਾਂ ਦੇ ਖਿਲਾਫ ਕਰ ਲਿਆ ਵੀ ਉਹਨਾਂ ਇਹਨਾਂ ਨੂੰ ਐਂ ਹੋਵਾ ਵੀ ਇਹ ਸਾਡਾ ਹੀ ਹੈ, ਜਿਹੜਾ ਸ਼ਰੀਕਾ ਸਾਡਾ ਉਹ ਸਾਡਾ ਸ਼ਰੀਕਾ ਨਹੀਂ ਹੈਗਾ।
ਮਤਲਬ ਇਹਨਾਂ ਕੋਈ ਰਿਸ਼ਤਾ ਨਹੀਂ ਸੀਗਾ, ਬਸ ਇਹ ਵਿੱਚ ਮਤਲਬ
ਰਿਸ਼ਤਾ ਕੁਛ ਨਹੀਂ ਸੀ ਜੀ, ਇੱਕ ਦੋਧੀ ਸੀ, ਉਹ ਦੁੱਧ ਪਹਿਲਾਂ ਲੈਂਦਾ ਸੀ, ਫਿਰ ਦੁੱਧ ਦੇਣ ਲੱਗ ਗਿਆ ਸੀ ਇਹਨਾਂ ਦੇ ਘਰੇ। ਹੋਰ ਰਿਸ਼ਤਾ ਉਹਦਾ ਨਾ ਕੋਈ ਰਿਸ਼ਤੇਦਾਰ ਸੀ, ਨਾ ਜੋਤੋਂ ਸੀ, ਨਾ ਗੁਰੂ।
ਦੁੱਧ ਪਾਉਣ ਤੋਂ ਬਾਅਦ ਹੀ ਇੰਨੀਆਂ ਨਜ਼ਦੀਕੀਆਂ ਵੱਧ ਗਈਆਂ ਕਿ ਜਿਹੜਾ ਹੈਗਾ ਪਰਿਵਾਰ ਨੇ ਜ਼ਮੀਨ ਤੱਕ ਵੀ ਨਾਮ ਲਵਾਤੀ।
ਹਾਂਜੀ ਹਾਂ,
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਸਮੇਂ ਸਾਨੂੰ ਕੱਲ੍ਹ ਨੂੰ, ਕੱਲ੍ਹ ਐਸਐਸਪੀ ਡਿਪਟੀ ਸਾਹਿਬ ਨੇ ਤਾਂ ਸਾਨੂੰ ਕੋਰਾ ਜਵਾਬ ਵਾਂਗੂ ਦਿੱਤਾ ਸੀ ਜੀ ਵੀ ਅਸੀਂ ਇੱਕੋ ਹੀ ਬੰਦਾ ਰੱਖਾਂਗੇ। ਹੁਣ ਦੇਖੋ ਤੁਸੀਂ ਉਹਨਾਂ ਦੇ ਜਿਹੜੇ ਆਪਾਂ ਫੋਟੋਆਂ ਦੇਖਦੇ ਹਾਂ, ਉਹਨਾਂ ਤੇ ਚੰਡ ਬਹੁਤ ਵੱਡੇ ਆ ਜੀ। ਉਹ ਹੁਣ ਪ੍ਰਸ਼ਾਸਨ ਨੂੰ ਪਤਾ ਨਹੀਂ, ਇੱਕ ਆਮ ਬੰਦਾ ਉਹ ਲਾਸ਼ਾਂ ਦੇਖ ਕੇ ਦੱਸ ਸਕਦਾ ਵੀ ਇਹਦੇ ਸੱਟਾਂ ਵੱਜੀਆਂ ਵੀਆਂ ਨੇ, ਉਹਦੇ ਨਾਲ ਹੋਰ ਬੰਦੇ ਵੀ ਹੈਗੇ। ਉਸ ਤੋਂ ਬਾਅਦ ਜਿਹੜੀ ਉਹਨੇ ਚਾਰ ਕਿੱਲੇ ਵਾਹਣ ਮਹਿੰਗੇ ਭਾਅ ਦੀ ਲੈ ਕੇ ਵੇਚੀ, ਉਹਨੇ ਗਹਿਣੇ ਦੇ ਨਾਂ ਤੇ ਵੇਚੀ ਕਰੀਬ ਹੈ, ਉਹਦੇ ਵਿੱਚ ਵੀ ਬੰਦੇ ਹੋ ਸਕਦੇ ਜੀ ਨਾਲ। ਉਹਦੇ ਨਾਲ ਉਹਨੇ ਕਿਸੇ ਬੰਦਿਆਂ ਨਾਲ ਗੰਢ ਤੁੱਪ ਕਰਕੇ ਫੇਰ ਹੀ ਉਹ ਕਰਿਆ, ਉਹ ਵੀ ਬੰਦੇ ਨੇ ਵਿੱਚ ਵਿੱਚ ਬਹੁਤ ਕੁਝ ਨਿਕਲ ਸਕਦਾ ਜੀ। ਅੱਛਾ ਪਰਿਵਾਰ, ਆਪਾਂ ਪਰਿਵਾਰ ਨੂੰ ਕਹਿੰਦੇ ਹਾਂ ਵੀ ਦੋਸ਼ੀ ਨਹੀਂ ਹੈਗਾ, ਕਿਉਂ ਨਹੀਂ ਦੋਸ਼ੀ ਹੈਗਾ? ਪਰਿਵਾਰ ਦੇ ਘਰੇ ਗੱਡੀਆਂ ਆਉਂਦੀਆਂ ਸੀ, ਕੋਠੀ ਬਣਦੀ ਸੀ, ਜ਼ਮੀਨ ਲੈਂਦੇ ਸੀ, ਕੀ ਪਰਿਵਾਰ ਨੂੰ ਪਤਾ ਨਹੀਂ ਸੀ? ਪਰਿਵਾਰ ਐਸ ਕਰਦਾ ਸੀ, ਇਹ ਇਹ ਲੋਕਾਂ ਦੇ ਗੋਹੇ ਕੂੜੇ ਸਿੱਟਦੀ ਸੀ, ਕਿ ਲੋਕਾਂ ਨੂੰ ਪਤਾ ਨਹੀਂ ਸੀ? ਜਾਂ ਉਹਦੇ ਪਰਿਵਾਰ ਨੂੰ ਪਤਾ ਨਹੀਂ ਸੀ ਵੀ ਇਹ ਚੀਜ਼ ਦਾ ਵੀ ਪੈਸਾ ਸਾਡੇ
ਜਿਸ ਤਰ੍ਹਾਂ ਕਿ ਤੁਸੀਂ
ਜਿਹੜੀ ਤੁਸੀਂ ਸੱਟਾਂ ਦੀ ਗੱਲ
ਕੋਲ? ਪਰਿਵਾਰ ਹੈ ਜਿਹੜਾ, ਪਰਿਵਾਰ ਖੁਦ ਇੱਥੇ ਰਹਿ ਕੇ, ਉਹਦੀ ਬਾਂਹ ਟੁੱਟ ਗਈ ਇਹਦੇ ਘਰ ਵਾਲੀ ਦੀ, ਇੱਥੇ ਰਹਿ ਕੇ ਗਈ ਇਹਨਾਂ ਦੇ ਘਰੇ ਦੋ ਮਹੀਨੇ ਉਹ।
ਜਿਹੜੀ ਤੁਸੀਂ ਸੱਟਾਂ ਦੀ ਗੱਲ ਕੀਤੀ ਹੈ, ਲੱਗਦਾ ਕਿ ਇਹ ਵੀ ਹੋ ਸਕਦਾ ਹੈ ਕਿ ਕਤਲ ਸੇਖੇ ਪਿੰਡ 'ਚ ਕੀਤਾ ਗਿਆ ਹੋਵੇ?
ਸਾਨੂੰ ਪਹਿਲੀ ਤਾਂ ਸ਼ੱਕ ਇਹੀ ਹੈ ਜੀ ਵੀ ਐ ਨਹੀਂ ਪਤਾ ਉਹ ਇੱਥੋਂ ਕਤਲ ਕਰਕੇ ਲੈ ਕੇ ਗਿਆ ਹੋਵੇ ਜੀ।
ਕਿਉਂਕਿ ਜੀ
ਜਿਸ ਤਰ੍ਹਾਂ ਕਿ ਤੁਸੀਂ ਇੱਕ ਗੱਲ ਹੋਰ ਕਹੀ ਹੈ ਵੀ ਜਿਹੜੀ ਪੁਲਿਸ ਨੂੰ ਇਨਫੋਰਮੇਸ਼ਨ ਆ, ਅਸੀਂ ਕਿੰਨੀ ਤਰੀਕ ਨੂੰ ਪੁਲਿਸ ਤੇ ਵੀ ਦੋਸ਼ ਲਗਾਇਆ ਵੀ ਇੰਨੀ ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਹੈ, ਪਰ ਪੁਲਿਸ ਨੇ ਜਿਹੜਾ ਹੈਗਾ ਕੁਝ ਹੋਰ ਡੇਟ ਦੱਸੀ ਆ ਉਹ।
ਉਹ ਇਹਨਾਂ ਦੇ ਪੇਕਾ ਪਰਿਵਾਰ ਨੇ ਜੀ ਇਕੱਤੀ ਤਰੀਕ ਨੂੰ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਸੀ। ਉੱਥੇ ਇੱਕ ਪੁਲਿਸ ਦਾ ਦੇਖੋ ਸਾਨੂੰ ਉਹਨਾਂ ਪਤਾ ਨਹੀਂ ਹੈਗਾ, ਸੋਨੂੰ ਮੀਡੀਆ ਨੂੰ ਜ਼ਿਆਦਾ ਪਤਾ ਹੁੰਦਾ। ਉਸ ਟਾਈਮ ਇਹਨਾਂ ਨੇ ਫੋਟੋਆਂ ਲੈ ਕੇ ਗੁੰਮ, ਆਪਾਂ ਤਾਂ ਗੁੰਮਸ਼ੁਦਗੀ ਰੱਖ ਲਿਖਣੀ ਸੀ, ਕੋਈ ਕਤਲ ਤਾਂ ਲਿਖਣਾ ਨਹੀਂ ਸੀ, ਉਹਦੀਆਂ ਫੋਟੋਆਂ ਤਾਂ ਨਸ਼ਰ ਕਰਨੀਆਂ ਸੀ ਵੀ ਇਹ ਪਰਿਵਾਰ ਸੇਖੇ ਦੇ ਵਿੱਚੋਂ ਗੁੰਮ ਹੈ। ਜੇ ਉਹ ਚੀਜ਼ ਨਿਕਲ ਆਉਂਦੀ, ਉਹਨਾਂ ਦੀਆਂ ਲਾਸ਼ਾਂ ਦਾ ਪੋਸਟ ਲਾਵਾਰਸ ਦੱਸ ਕੇ ਤਾਂ ਨਾ ਸੰਸਕਾਰ ਹੁੰਦਾ, ਉਹ ਪਤਾ ਤਾਂ ਲੱਗ ਸਕਦਾ।
ਇਹਦੇ ਪਿੱਛੇ ਕੀ ਦੇ ਇਹਦੇ ਪਿੱਛੇ ਦਾ ਕੀ ਕਾਰਨ ਦੇਖਦੇ ਹੋ ਕਿ ਪੁਲਿਸ ਨੇ ਫੋਟੋਆਂ ਵਾਇਰਲ ਨਹੀਂ ਕੀਤੀਆਂ ਨਾ ਕਰਨ ਦਿੱਤੀਆਂ ਨੇ?
ਉਹ ਦੇਖੋ ਜੀ ਅਸਲ ਤੌਰ ਤੇ ਉਸ ਤੋਂ ਬਾਅਦ ਪੂਰੀ ਕਾਰਵਾਈ ਨਹੀਂ ਹੋਈ, ਚਾਹੇ ਪੁਲਿਸ ਮਿਲੀ ਵੀ ਲਾ ਲਓ ਚੋਲ, ਅਸੀਂ ਨਹੀਂ ਕਹਿੰਦੇ ਮਿਲੀ ਵੀ ਆ, ਸਾਨੂੰ ਕਾਰਵਾਈ ਚਾਹੀਦੀ ਸੀ, ਹਾਂ ਕਾਰਵਾਈ ਨਹੀਂ ਹੋਈ ਪੂਰੀ ਜੀ।
ਜਿਹੜਾ ਸੰਸਕਾਰ ਕੀਤਾ ਗਿਆ, ਲੱਗਦਾ ਕਿ ਉਹਦੇ ਵਿੱਚ ਪੋਸਟਮਾਰਟਮ ਦੀ ਰਿਪੋਰਟ ਸਹੀ ਬਣੀ ਹੋਊਗੀ?
ਦੇਖੋ ਜੀ ਕਿੱਥੇ ਤਾਂ ਪਰਿਵਾਰ ਨੇ, ਨਗਰ ਨੇ ਰਲ ਕੇ, ਪੰਚਾਇਤ ਨੇ ਰਲ ਕੇ ਨੇ ਆਪਦੀ ਨੇ ਪੋਸਟਮਾਰਟਮ ਕਰਾਉਣਾ, ਕਿੱਥੇ ਉਹਨਾਂ ਨੇ ਕਰਾਉਣਾ, ਖਬਰਾਂ ਹੋਈ ਨਾ ਹੋਵੇ, ਉਹੀ ਲਦਵੋ ਕਰਤਾ ਹੋਵੇ ਬਸ।
ਘੁੱਗੀ ਮਾਰਤੀ ਹੋਵੇ।
ਮਤਲਬ ਪੂਰੇ ਸ਼ੱਕ ਦੇ ਘੇਰੇ 'ਚ ਲੈ ਰਹੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਪੂਰੀ ਕਾਰਗੁਜ਼ਾਰੀ ਨੂੰ?
ਪੂਰਾ ਸ਼ੱਕ ਦੇ ਘੇਰੇ 'ਚ ਹੈ ਜੀ ਇਹ ਚੀਜ਼। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ, ਇਹ ਸ਼ੱਕ ਦੇ ਘੇਰੇ ਨੂੰ ਕੱਢ ਕੇ ਦੋਸ਼ੀਆਂ ਨੂੰ ਸਾਰਿਆਂ ਨੂੰ ਇਹਦੇ ਵਿੱਚ ਨਾਮਜ਼ਦ ਕੀਤਾ ਜਾਵੇ। ਜਿੱਥੇ ਤੱਕ ਬਾਹਰ ਉਹ ਕਤਲ ਦੇ ਵਿੱਚ ਨੇ ਜਾਂ ਜ਼ਮੀਨ ਵੇਚਣ ਦੀ ਹੇਰਾਫੇਰੀ 'ਚ ਨੇ, ਉਹਨਾਂ ਨੂੰ ਸਾਰਿਆਂ ਨੂੰ ਘੇਰੇ 'ਚ ਲਿਆ ਕੇ, ਪਰਿਵਾਰ ਨੂੰ ਘੇਰੇ 'ਚ ਲਿਆ ਕੇ ਪੂਰੀ ਜਾਂਚ ਹੋਣੀ ਚਾਹੀਦੀ, ਪੂਰੀ ਕਾਰਵਾਈ ਹੋਣੀ ਚਾਹੀਦੀ ਹੈ। ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ। ਜੇ ਨਹੀਂ, ਇਹ ਸਾਨੂੰ ਕੱਲ੍ਹ ਤੱਕ ਨਸਰ ਕਰਨਗੇ ਕੋਈ ਚੀਜ਼। ਸਾਡਾ ਸਾਰਾ ਨਗਰ ਖੜਾ, ਉਧਰੋਂ ਵੀ ਸੁਨੇਹਾ ਆਇਆ ਭਦੌੜ ਦੀਆਂ ਲਵੇ ਲਾਉਣੇ ਪੰਚਾਇਤਾਂ ਵੱਲੋਂ, ਜਥੇਬੰਦੀਆਂ ਵੱਲੋਂ। ਅਸੀਂ ਧਰਨਾ ਪੂਰਨ ਪੰਜਾਬ ਤੌਰ ਤੇ ਧਰਨਾ ਲੱਗੂਗਾ ਜੀ, ਇੱਥੇ ਇਕੱਲੇ ਪਿੰਡ ਵਾਸਤੇ ਨਹੀਂ ਜਾਂ ਦੋ ਪਿੰਡਾਂ ਵਾਸਤੇ ਜੀ।
ਲੱਗ ਲੱਗਦਾ ਨਹੀਂ ਕਿਵੇਂ ਦੇਖਦੇ ਹੋਗੇ ਕਿ ਸ਼ੱਕ ਇਹ ਜ਼ਾਹਰ ਕੀਤਾ ਜਾ ਰਿਹਾ ਕਿ ਪਿੰਡ ਦੇ ਵਿੱਚ ਹੀ ਮਾਰ ਕੇ ਨਹਿਰ 'ਚ ਸੁੱਟ ਦਿੱਤਾ ਗਿਆ?
ਇਹ ਸ਼ੱਕ ਸਹੀ ਆ ਜੀ ਸਾਡਾ, ਜੋ ਨਗਰ ਸ਼ੱਕ ਕਰ ਰਿਹਾ ਸਾਨੂੰ ਸਹੀ ਲੱਗਦਾ ਜੀ। ਇਹ ਸ਼ੱਕ ਇਹ ਲੱਗਦਾ ਵੀ ਇੱਥੋਂ ਮਾਰ ਕੇ ਲੈ ਕੇ ਗਏ ਆ ਨਾ, ਇੱਕ ਬੰਦਾ ਤਾਂ ਮਾਰ ਨਹੀਂ ਸਕਦਾ ਜੀ ਇੰਨੇ ਬੰਦਿਆਂ ਨੂੰ।
ਕੀ ਸ਼ੱਕ ਲੱਗ ਰਿਹਾ ਤੁਹਾਨੂੰ? ਜੇ ਮੁੰਡਾ ਜਿੰਮ 'ਚ ਜਾਂਦਾ ਸੀ, ਵਧੀਆ ਹੱਟਾ ਕੱਟਾ ਸੀਗਾ, ਜੇ ਮੰਨ ਲਓ ਉਹਨਾਂ ਨਾਲ ਧੱਕਾ ਮੁੱਕੀ ਹੁੰਦੀ, ਲੱਗਦਾ ਨਹੀਂ ਕਿ ਉਹ ਵੀ ਆਪਦੀ ਬਚਾਓ ਦਾ ਕੋਸ਼ਿਸ਼ ਕਰਦਾ?
ਕਰਦਾ ਜੀ, ਕਰਦਾ, ਬਚਾਓ ਕਰਦਾ ਉਹ, ਪਰ ਉਹਨੂੰ ਕੁਝ ਨਸ਼ੀਲੀ ਚੀਜ਼ ਦੇ ਕੇ ਇਹ ਕੰਮ ਹੋਇਆ ਜੀ। ਕੋਈ ਐਂ ਤਾਂ ਹੈ ਨਹੀਂ ਗਾ ਵੀ ਜਾਂ ਇਕੱਲੇ ਨੇ ਜਾਂ ਬੰਦੇ ਜ਼ਿਆਦੇ ਸੀ ਜਾਂ ਕੋਈ ਉਹਨੂੰ ਨਸ਼ੀਲੀ ਚੀਜ਼ ਦਿੱਤੀ ਗਈ ਹੈ ਜੀ।
ਲਾਸ਼ ਦੇ ਉੱਤੇ ਵੱਜੀਆਂ ਹੋਈਆਂ ਸੱਟਾਂ ਨੂੰ ਕਿਵੇਂ ਦੇਖਦੇ ਹੋ?
ਇਹੀ ਦੇਖਦੇ ਆ ਜੀ ਵੀ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਜੀ, ਬੰਦੇ ਦੇ ਨਾਲ ਹੋਰ ਨਹੀਂ।
ਪੁਲਿਸ ਨੂੰ ਲੱਗਦਾ ਨਹੀਂ ਕਿ ਸੀਸੀਟੀਵੀ ਕੈਮਰੇ ਖੰਗਾਲਣੇ ਚਾਹੀਦੇ ਸੀ, ਕਿਹੜੇ ਟੋਲ ਪਲਾਜ਼ੇ 'ਚੋਂ ਗੱਡੀ ਗਈ ਹੈ, ਕਿੱਥੋਂ ਲੰਘੀ ਹੈ, ਕਿੱਥੋਂ ਆਈ ਹੈ?
ਹਾਂ ਜੀ, ਇਹ ਇਹ ਗੱਲ ਬਹੁਤ ਜ਼ਰੂਰੀ ਹੈ ਜੀ, ਉਹ ਦੇਖਣਾ ਆਪਦਾ ਵੀ ਸਾਨੂੰ ਸਾਰੀ ਗੱਲ ਕਲੀਅਰ ਕਰਕੇ ਨਗਰ ਨੂੰ ਦੱਸਣ, ਨਾਲੇ ਸਾਡੇ ਨਗਰ ਨੂੰ ਨਾਲੇ ਉਹਨਾਂ ਦੇ ਪਰਿਵਾਰ ਨੂੰ ਸ਼ਾਂਤੀ ਆਵੇ ਜੀ। ਸਾਨੂੰ ਬਹੁਤ ਦੁੱਖ ਹੋਇਆ ਪਿਆ ਜੀ ਇਹ ਗੱਲ ਦਾ।
ਨਗਰ ਦੇ ਲੋਕਾਂ ਦਾ ਤੇ ਪਰਿਵਾਰ ਦੇ ਲੋਕਾਂ ਦਾ ਹੱਥ ਬੰਨ੍ਹ ਦਿੱਤਾ ਗਿਆ ਕਿ ਫੋਟੋਆਂ ਨਹੀਂ ਵਾਇਰਲ ਕਰਨੀਆਂ, ਇਹਦੇ ਪਿੱਛੇ ਕੀ ਵਜ੍ਹਾ ਦੇਖਦੇ ਹੋ?
ਹਾਂ ਜੀ, ਇਹ ਕੀ ਪ੍ਰਸ਼ਾਸਨ ਦੀ ਵਜ੍ਹਾ ਜੀ, ਇਹ ਚਾਹੇ ਤਾਂ ਪੈਸੇ ਲਿੱਤੇ ਗਏ ਨੇ ਜੀ ਉਹਨਾਂ ਨੂੰ, ਜਾਂ ਕੋਈ ਉਹਨਾਂ ਦੀ ਕੋਈ ਹੋਰ ਤਾਂ ਤੋਂ ਫਰਮਾਇਸ਼ ਹੋਈ ਹੋਊਗੀ, ਕੋਈ ਮਿਲੀ ਭੁਗਤ ਨਾਲ ਹੋ ਰਿਹਾ ਜੀ ਇਹ ਕੰਮ ਸਾਰਾ।
ਜਿਵੇਂ ਕੱਲ ਪਿੰਡ ਵਾਸੀਆਂ ਨੇ ਵੀ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਕਾਂਤੇ ਦੇ ਪਰਿਵਾਰ 'ਚ ਕੋਈ ਡੈਥ ਹੋਈ ਸੀ, ਉਹਦੇ ਪਿੱਛੇ ਵੀ
ਕਾਂਤੇ ਦੇ ਨਹੀਂ ਜੀ, ਇਹਨੇ ਭੂਆ ਦੀ ਡੈਥ ਹੋਈ ਆ ਜੀ, ਉਹ ਵੀ ਸ਼ੱਕ ਦੇ ਆਧਾਰੇ 'ਚ ਲਿਆਤੀ ਜਾਵੇ ਜੀ।
ਹਾਂ ਵੀ ਉਹ ਵੀ ਲੱਗਦਾ ਵੀ ਉਹ ਵੀ ਉਹ ਵੀ ਇੱਕ ਕਤਲ ਦੇਖਿਆ ਜਾ ਰਿਹਾ।
ਹਾਂ, ਉਹ ਵੀ ਕਤਲ ਆ ਜੀ। ਕਈ ਵਾਰ ਇਹਨੇ ਕੁਛ ਖਵਾ ਕੇ ਮਾਰਿਆ ਜੀ ਜਾਂ ਕੁਛ ਕਰਿਆ ਉਹਨੂੰ, ਸਾਰੇ ਦਿਨ ਹੀ ਦਸ ਬਾਰਾਂ ਦਿਨ ਹੋਏ ਨੇ ਜੀ। ਉਸ ਤੋਂ ਬਾਅਦ ਇਹਨਾਂ ਨੇ ਇਹ ਕਰਿਆ ਜੀ।
ਲੱਗ ਲੱਗਦਾ ਕਿ ਇਹ ਇੱਕ ਆਮ ਬੰਦਾ ਨਹੀਂ, ਇੱਕ ਸੀਰੀਅਲ ਕਿਲਰ ਲੱਗਦਾ ਜਿਹਨੇ ਇੰਨੀ ਸਫਾਈ ਨਾਲ ਕਤਲ ਕਰ ਰਿਹਾ।
ਪੂਰ ਪੂਰਾ ਕਮਿਲੀਅਰ ਹੈ ਜੀ ਇਹ। ਹਾਂਜੀ, ਵੀ ਇਸੇ ਦਾ ਕੰਮ ਆ ਜੀ, ਇਹਦੇ ਪਰਿਵਾਰ ਦਾ ਵੀ ਹੋ ਸਕਦਾ, ਇਹਦੇ ਨਾਲ ਕੋਈ ਹੋਰ ਬੰਦੇ ਵੀ ਹੋ ਸਕਦੇ ਨੇ ਜੀ।
ਤਾਂ ਹੁਣ ਪਿੰਡ ਕੀ ਮੰਗ ਹੈ, ਕੀ ਮੰਗ ਹੈ ਤੇ ਅਗਲੀ ਰੂਪਰੇਖਾ ਕੀ ਹੈ?
ਸਾਨੂੰ ਪਿੰਡ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਮ੍ਰਿਤਕਾ ਨਾਲ ਤੁਹਾਡਾ ਕੀ ਰਿਸ਼ਤਾ?
ਗੋਗੀ ਕਹਿੰਦੇ ਨੇ। ਮੇਰੀ ਭਰਜਾਈ ਤੀ ਸਕੀ ਜੀ।
ਜਿਹੜਾ ਇਹ ਮਾਮਲਾ ਹੋਇਆ ਉਹਨੂੰ ਕਿਵੇਂ ਦੇਖਦੇ ਹੋ ਕਿ ਕਤਲ ਹੈ ਜਾਂ ਇੱਥੋਂ ਕਤਲ ਕਰਕੇ ਲੈ ਆਇਆ ਗਿਆ?
ਨਹੀਂ ਲੱਗਦਾ ਤਾਂ ਜੀ ਆਈਆਂ ਜਿਹੜੇ ਹਿਸਾਬ ਨਾਲ ਵੀ ਇਕੱਲਾ ਜਾਣਾ ਕਹਿੰਦੇ ਨੇ ਵੀ ਇੱਥੋਂ ਕਤਲ ਕਰਕੇ ਲੈ ਕੇ ਜਾਇਆ, ਸਿਰ 'ਚ ਚੰਡ ਵੀ ਆਤੀ ਉਹ ਮੇਰੀ ਭਰਜਾਈ ਦੇ ਜੀ, ਕੁੜੀ ਬੇਤੀ ਤੇ ਜੀ ਬੱਚੀ ਦੇ ਜੀ।
ਬੱਚੀ ਦੇ ਵੀ।
ਇਕੱਲੇ ਜਾਣੇ ਦਾ ਤਾਂ ਇਹ ਕੰਮ ਹੈ ਨਹੀਂਗਾ ਜੀ ਵੀ ਇੱਥੋਂ ਕਤਲ ਕਰਕੇ ਲੈ ਕੇ ਗਿਆ ਹੁੰਦਾ ਜੀ।
ਤੁਹਾਨੂੰ ਕਿਵੇਂ ਸ਼ੱਕ ਲੱਗਿਆ ਵੀ ਇਹ ਕਤਲ ਕੀਤਾ ਗਿਆ ਹੈ?
ਇਹ ਕਤਲ ਤਾਂ ਆਪਣੇ ਚੰਡ ਤੋਂ ਪਤਾ ਲੱਗਦਾ ਜੀ ਵੀ ਉੱਥੇ ਜਿਵੇਂ ਉਹਦੇ ਦੱਸਣ ਦੀ ਗੱਲ ਆ ਵੀ ਨਹਿਰ 'ਚ ਵੀ ਪਾ ਕਰਨ ਦੇ ਬਹਾਨੇ ਵੀ ਉਹਨੂੰ ਕਿਹਾ ਗਿਆ ਵੀ ਆਪਾਂ ਪਾ ਕਰਨਾ, ਵੀ ਪਿੱਛੋਂ ਲੱਤ ਮਾਰੀ, ਉਹਦੇ ਨਾਲ ਫਿਰ ਚੰਡ ਤਾਂ ਨਹੀਂ ਹੋ ਸਕਦਾ ਜੀ, ਸੱਟ ਨਹੀਂ ਲੱਗ ਸਕਦੀ, ਚਲੋ ਰਗੜਾਂ ਲੱਗ ਸਕਦੀਆਂ ਨੇ, ਪਰ ਚੰਡਾ ਜਿਹੜਾ ਚੰਡ ਤਾਂ ਨਹੀਂ ਹੋ ਸਕਦਾ ਜੀ ਧੱਕਾ ਦੇਣ ਨਾਲ।
ਜਿਸ ਹਿਸਾਬ ਨਾਲ ਸੱਟਾਂ ਨੇ, ਲੱਗਦਾ ਕਿ ਜ਼ੋਰ ਜ਼ਬਰਦਸਤੀ ਜਾਂ ਕੁੱਟ ਕੁਟਾਪਾ ਵੀ ਹੋਇਆ ਹੋਊਗਾ ਪਹਿਲਾਂ?
ਹਾਂਜੀ, ਹੋਇਆ ਹੋ ਜੀ, ਜਿਵੇਂ ਹੁਣ ਮੁੰਡਾ ਤੀ ਇੱਕੀਵਾਂ ਸਾਲ ਲੱਗਿਆ ਹੋਇਆ ਤੀ ਮੁੰਡੇ ਨੂੰ, ਵੀਹ ਇੱਕੀਵਾਂ ਸਾਲ ਤੀ ਜੀ, ਕੁੜੀ ਤੀ ਪੱਚੀ ਛੱਬੀ ਸਾਲ ਦੀ, ਉਹ ਵੀ ਹੁੰਦੜ ਹੇਲ ਤੀ, ਵਧੀਆ ਤੀ ਜੀ। ਤੇ ਬਾਕੀ ਉਹ ਮੇਰੀ ਭਰਜਾਈ ਉਹ ਵੀ ਵਧੀਆ ਸੀ। ਵੀ ਤਿੰਨ ਜਾਣੇ ਇਕੱਲੇ ਤੋਂ ਤਾਂ ਉੱਥੇ ਜਿਵੇਂ ਕਹਿੰਦੇ ਵੀ ਲੱਗਦਾ ਨਹੀਂ ਵੀ ਉਹਨੇ ਕਰਿਆ, ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਜੀ।
ਜਿਵੇਂ ਕੱਲ ਜਿਹੜੀਆਂ ਲਾਸ਼ਾਂ ਸੀ, ਉਸ ਤੋਂ ਇਹ ਵੀ ਖਦਸ਼ਾ ਜਤਾਇਆ ਗਿਆ ਸੀ ਪਿੰਡ ਵਾਸੀਆਂ ਵੱਲੋਂ ਕਿ ਜ਼ਬਰ ਜਨਾਹ ਦੀ ਵੀ ਕੋਸ਼ਿਸ਼ ਹੋ ਸਕਦੀ ਇਹਦੇ ਵਿੱਚ।
ਹਾਂਜੀ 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 ਜ਼ਰੂਰ ਹੋ ਸਕਦੀ ਹੈ ਜੀ।
ਕੀ ਲੱਗਦਾ ਕਿ ਇਸ ਤਰ੍ਹਾਂ ਦੀ ਘਟਨਾ ਵੀ ਹੋਈ ਹੋਏਗੀ?
ਹੋਈ ਜਾਂ ਹਾਂਜੀ ਹਾਂ, ਲੱਗਦਾ ਜੀ।